ਖਬਰ ਹੁਸ਼ਰਪੁਰ ਦੇ ਮੋਹੱਲਾ ਨਿਊ ਮੰਡੀ ਗੋਕਲਨਗਰ ਤੋਂ ਹੈ ਜਿੱਥੋਂ ਦਾ ਇੱਕ 14 ਸਾਲਾ ਮੁੰਡਾ ਪੇਤ ਭਰੇ ਹਾਲਾਤਾਂ ਚੋਂ ਲਾਪਤਾ ਹੋ ਗਿਆ ਜਿਸ ਤੋਂ ਬਾਅਦ ਪਰਿਵਾਰ ਵੱਲੋਂ ਉਸ ਦੀ ਕਾਫੀ ਜ਼ਿਆਦਾ ਪਾਲ ਕੀਤੀ ਗਈ ਪਰੰਤੂ ਉਸ ਦਾ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ ਇਸ ਕਰਣ ਪਰਿਵਾਰ ਹੁਣ ਚਿੰਤਾ ਦੇ ਆਲਮ ਵਿੱਚ ਹੈ ਤੇ ਪਰਿਵਾਰ ਵੱਲੋਂ ਹੁਸ਼ਰਪੁਰ ਪੁਲਿਸ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਉਹਨਾਂ ਨੇ ਬੱਚੇ ਨੂੰ ਜਲਦ ਲੱਭਣ ਦੀ ਮੰਗ ਕੀਤੀ ਹੈ ਜਾਣਕਾਰ ਦਿੰਦਿਆਂ ਲਾਪਤਾ ਹੋਏ ਬੱਚੇ ਪ੍ਰਭਜੋਤ ਸਿੰਘ ਦੀ ਮਾਤਾ ਜਸਵੀਰ ਕੌਰ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਬੀਤੇ ਸ਼ਨੀਵਾਰ ਨੂੰ ਸ਼ਾਮ 6 ਵਜੇ ਤੋਂ ਘਰੋਂ ਮੋਟਰਸਾਈਕਲ ਤੇ ਗਿਆ ਸੀ ਪਰੰਤੂ ਮੁੜ ਕੇ ਵਾਪਸ ਨਹੀਂ ਆਇਆ ਤੇ ਪਰਿਵਾਰ ਵੱਲੋਂ ਉਸਦੀ ਕਾਫੀ ਜ਼ਿਆਦਾ ਭਾਲ ਕੀਤੀ ਗਈ ਹੈ ਤੇ ਰਿਸ਼ਤੇਦਾਰਾਂ ਤੱਕ ਵੀ ਪਹੁੰਚ ਕੀਤੀ ਗਈ ਹੈ ਪਰੰਤੂ ਉਹਨਾਂ ਦੇ ਬੱਚੇ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਉਹਨਾਂ ਦੱਸਿਆ ਕਿ ਕਰੀਬ ਡੇਢ ਮਹੀਨਾ ਪਹਿਲਾਂ ਉਹਨਾਂ ਦਾ ਬੱਚਾ ਘਰੋਂ ਗੱਡੀ ਲੈ ਕੇ ਚਲਾ ਗਿਆ ਸੀ ਤੇ ਹਾਦਸਾ ਹੋ ਗਿਆ ਸੀ ਜਿਸ ਤੋਂ ਬਾਅਦ ਪਰਿਵਾਰ ਵੱਲੋਂ ਉਸਨੂੰ ਡਾਂਟਿਆ ਗਿਆ ਸੀ ਤੇ ਉਸ ਤੋਂ ਬਾਅਦ ਉਹ ਲਗਾਤਾਰ ਚੁੱਪਚਾਪ ਰਹਿੰਦਾ ਸੀ ਤੇ 27 ਅਪ੍ਰੈਲ ਦਿਨ ਸ਼ਨੀਵਾਰ ਨੂੰ ਉਹ ਘਰੋਂ ਆਪਣੇ ਚਾਚੇ ਦਾ ਡਿਸਕਵਰ ਮੋਟਰਸਾਈਕਲ ਲੈ ਕੇ ਕਿਧਰ ਚਲਾ ਗਿਆ ਪ੍ਰੰਤੂ ਵਾਪਸ ਨਹੀਂ ਆਇਆ ਪਰਿਵਾਰ ਦਾ ਕਹਿਣਾ ਕਿ ਉਹਨਾਂ ਵੱਲੋਂ ਇਸ ਦੀ ਸੂਚਨਾ ठाਣਾ ਮਰਲ ਟੋਨ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ ਇਸ ਮੁਕੇ ਚਿੰਤਾ ਵਿੱਚ ਡੁੱਬੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੋਹਰ ਲਾਂਦਿਆਂ ਹੋਇਆਂ ਉਹਨਾਂ ਦੇ ਬੱਚੇ ਨੂੰ ਜਲਦ ਤੋਂ ਜਲਦ ਲੱਭਣ ਦੀ ਮੰਗ ਕੀਤੀ ਹੈ ਹੁਸ਼ਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਕਤ ਰਿਪੋਰਟ ਧਿਆਨ ਹੈ ਤੁਹਾਡਾ ਜਸਵੀਰ ਗੌਰ ਕਿਹੜਾ ਮੋਲ ਹੈ ਜੀ ਨਿਊ ਮੰਡੀ ਕੋਕਲ ਨਗਰ ਕਿੰਨੇ ਦੇ ਕੇ ਕੇ بیٹے ਦਾ ਕੀ ਨਾਮ ਹੈ ਪ੍ਰਭਜੋਤ ਸਿੰਘ ਕਿੰਨੀ ਉਮਰ ਹੋਦੀ 14 ਸਾਲ ਕਿਹੜੀ ਕਲਾਸ ਪੜਦਾ 8th ਕਲਾਸ ਕੀ ਗੱਲਬਾਤ ਹੋਈ ਹੈ ਕਰੋ ਜਨਾ ਮੈਨੂੰ ਦੱਸੋ ਕੁਝ ਵੀ ਨਹੀਂ ਮੈਂ 6 ਵਜੇ ਨਾਲ ਮੋਟਰਸਾਈਕਲ ਲੈ ਕੇ ਘਰੋਂ ਬਿਨਾਂ ਦੱਸੇ ਕਿਸੇ ਨੂੰ ਮੋਟਰਸਾਈਕਲ ਲੈ ਕੇ ਨਿਕਲ ਗਿਆ ਤੇ ਸੈਟਰਡੇ ਦਾ ਮੁੜ ਕੇ ਵਾਪਸ ਨਹੀਂ ਆਇਆ ਘਰੇ ਕਿੰਨੇ ਵਜੇ ਗਿਆ ਸੀ ਸੈਟਰਡੇ ਸੈਟਰਡੇ 6 ਵਜੇ ਨਾਲ ਸ਼ਾਮ ਨੂੰ ਸ਼ਾਮ ਦੇ 6 ਵਜੇ ਤੇ ਬਾਈਕ ਕਿਹਦੀ ਲੈ ਕੇ ਗਿਆ ਬਾਈਕ ਆਦੀ ਆਪਣੇ ਉਹਦੇ ਚਾਚੇ ਦੀ ਬਾਈਕ ਸੀਗੀ ਤੇ ਕਿਹੜੇ ਸਕੂਲ ਚ ਪੜਦਾ ਇਹ ਗਿਆਨੀ ਕੇਟਰਨ ਸਕੂਲ ਠੀਕ ਹੈ ਜੀ ਕਿਸੇ ਤੋਂ ਕੋਈ ਸ਼ੱਕ ਵਗੈਰਾ ਜਗੋਂ ਲੱਗਦਾ ਇੰਦਾਂ ਦਾ ਤਾਂ ਕੋਈ ਸ਼ੱਕ ਨਹੀਂ ਹੈਗੇ ਇਹ ਘਰ 'ਚ ਗੱਲਬਾਤ ਹੋਈ ਸੀਗੀ ਕੋਈ ਗੱਲਬਾਤ ਨਹੀਂ ਹੋਈ ਕਿਸੇ ਨੇ ਕੁਛ ਨਹੀਂ ਕੀਤਾ ਉਹਦਾ ਬਿਹੇਵੀਅਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਕਿਸੇ ਨਾਲ ਕੋਈ ਲੜਾਈ ਝਗੜਾ ਸਕੂਲ ਦੇ ਵਿੱਚ ਹੋਇਆ ਹੋਵੇ ਵੀ ਕਰਦੀ ਵਿੱਚ ਨਹੀਂ ਕਦੀ ਹੀ ਲੜਾਈ ਝਗੜਾ ਕੋਈ ਕਿਸੇ ਨੇ ਕੁਛ ਨਹੀਂ ਕੀਤਾ ਉਹਦਾ ਸ਼ਰਾਰਤੀ ਜ਼ਰੂਰ ਆ ਬਟ ਲੜਾਈ ਝਗੜਾ ਨਹੀਂ ਕੀਤਾ ਕੋਈ ਘਰ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੋਵੇ ਮਹੀਨਾ ਡੇਢ ਮਹੀਨਾ ਪਹਿਲਾਂ ਹੋਈ ਸੀਗੀ ਕੀ ਗੱਲ ਬਾਤ ਹੋ ਰਹੀ ਹੈ ਉਸ ਗੱਡੀ ਲੈ ਗਿਆ ਸੀ ਬਿਨਾਂ ਦੱਸੇ ਚਲਾਨ ਦੀ ਕੋਸ਼ਿਸ਼ ਕਰਦਾ ਪਿਆ ਸੀਗਾ ਫਿਰ ਗੱਡੀ ਦਾ ਐਕਸੀਡੈਂਟ ਖੁਦ ਹੀ ਕਰ ਲਿਆ ਸੀ ਬਟ ਇਹ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਉਹਦੇ ਵਿੱਚ ਗੱਡੀ ਖਰਾਬ ਹੋਈ ਆ ਸਾਡੀ ਬਸ ਉਹ ਵੀ ਆਪਣੀ ਗੱਡੀ ਸੀ ਉਹ ਡਾਂਟਿਆ ਸੀ ਬਸ ਉਸ ਦਿਨ ਹਾਂ ਉਸ ਵੇਲੇ ਡਾਂਟਿਆ ਸੀਗਾ ਕੋਈ ਨਹੀਂ ਲੱਗਿਆ ਤੁਹਾਨੂੰ ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀ ਜਾਂ ਕੁਝ ਹਾਂ ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀਗਾ ਜ਼ਿਆਦਾ ਸ਼ਰਾਰਤ ਨਹੀਂ ਕਰਦਾ ਸੀ ਬਸ ਆਪਸ ਵਿੱਚ ਦੋਨੋਂ ਬਰਾਮਸਤੀ ਜਿੱਦਾਂ ਕਰਦੇ ਹੁੰਦੇ ਆ ਉਹੀ ਚੀਜ਼ ਸੀਗਾ ਹੋਰ ਤੋਂ ਕੁਝ ਨਹੀਂ ਕਿ ਫਰੈਂਡ ਸਰਕਲ ਵੀ ਕਰ ਰਿਹਾ ਠੀਕ ਹੈ ਸਾਰਾ ਕੁਝ ਫਰੈਂਡ ਸਰਕਲ ਦੇ ਵਿੱਚ ਇੱਕ ਦੋ ਮੰਡੇ ਮੈਨੂੰ ਲੱਗੇ ਸੀ ਖਰਾਬ ਬਟ ਉਹਨਾਂ ਨੂੰ ਅਸੀਂ ਵਾਰਨ ਕਰਕੇ ਆਏ ਸੀਗੇ ਕਿ ਇਹਨਾਂ ਦੂਰੀਆਂ ਬਣਾ ਕੇ ਰੱਖੋ ਉਸ ਤੋਂ ਬਾਅਦ ਨਾ ਤਾਂ ਕੋਈ ਜ਼ਿਆਦਾ ਘਰ ਆਂਦਾ ਹੀ ਸੀਗਾ ਮੈਂ ਵਰਕਿੰਗ ਜੌਬ ਕਰਦੀ ਆਂ ਬਟ ਪਿੱਛੋਂ ਘਰ ਤੋਂ ਵੀ ਪਤਾ ਲੱਗ ਜਾਂਦਾ ਜੇ ਕੋਈ ਆਂਦਾ ਤਾਂ ਇਦਾਂ ਕੋਈ ਆਂਦਾ ਨਹੀਂ ਸੀ ਫਾਦਰ ਸਾਹਿਬ ਕਿੱਥੇ ਨੇ ਫਾਦਰ ਇਹਨਾਂ ਦੇ ਬਾਹਰ ਨੇ ਠੀਕ ਹੈ ਜੀ ਤੇ ਹੁਣ ਤੁਸੀਂ ਕਿਹੜੀ ਘੜੀ ਹੈਗਾ ਉਹਨੂੰ ਲੱਭਿਆ ਤੁਸੀਂ ਅਸੀਂ ਟਿੱਬਾ ਸਾਹਿਬ ਗਏ ਆ ਤੇ ਦੋਨੋਂ ਮੁੰਡੇ ਇਥੇ ਟਿੱਬਾ Saab ਦੇ ਕੇ ਇਥੇ ਨਵਾਲੀ ਟਿਊਬਲ ਕੋਲ ਰਹਿਣ ਵਾਲਾ ਉਹਨਾਂ ਦੇ ਘਰ ਗਏ ਸੀਗੇ ਫਿਰ ਫੁੱਟਬਾਲ ਗਰਾਊਂਡ ਗਏ ਆ ਦੇਖਣ ਵਾਸਤੇ ਤੇ ਉਥੇ ਰੇਲਵੇ ਮੰਡੀ ਗਰਾਊਂਡ ਦੇਖ ਕੇ ਆਏ ਆ ਹੋਰ ਵੀ ਰਿਸ਼ਤੇਦਾਰ ਵਗੈਰਾ ਦੇ ਪਤਾ ਕੀਤਾ ਰਿਸ਼ਤੇਦਾਰ ਸਾਰੇ ਪਾਸੇ ਫੋਨ ਖੜਕਾਉਂਦੇ ਆ ਜਿਹਦਾ ਸਟੇਟਸ ਪਾਇਆ ਸੀ ਸਭ ਨੂੰ ਪਤਾ ਵੀ ਲੱਗ ਗਿਆ ਆ ਪੁਲਿਸ ਕੰਪਲੇਟ ਕਰ ਦਿੱਤੇ ਹੋਈ ਆ ਪੁਲਿਸ ਕੰਪਲੇਂਟ ਵੀ ਕੀਤੀ ਹੈ ਕੱਲ ਸ਼ਾਮ ਦੀ ਕੀਤੀ ਸੀ ਬਟ ਉਹਨਾਂ ਵੱਲੋਂ ਕੋਈ ਹਜੇ ਤੱਕ ਨਾ ਉਹਨਾਂ ਨੇ ਕਾਲ ਡਿਟੇਲ ਕਿ ਲਾਈਕ ਕਾਰ ਦੇ ਕਹਿੰਦੇ ਸੀ ਕਾਰ ਤੋਂ ਨਿਕਲਣ ਪਹਿਲਾਂ ਉਹਨਾਂ ਨੇ 2:30 ਵਜੇ ਨਾਲ ਕਿਸੇ ਨੂੰ ਕਾਲ ਕੀਤੀ ਔਰ ਫੋਨ ਚੋਂ ਨੰਬਰ ਡਿਲੀਟ ਕਰ ਚੁੱਕੇ ਆ। ਤੋਂ ਉਹ ਦਿਨਾਂ ਤੋਂ ਰਿਕਾਰਡਿੰਗ ਕੀਤੀ ਜੇ ਐਫ ਆਈ ਆਰ ਨਾ ਪਰ ਮੰਗਿਆ ਕਾਪੀ ਮੰਗੀ ਪੁਲਿਸ ਵਾਲਿਆਂ ਨੇ ਸਾਡੀ ਕਾਪੀ ਵੀ ਨਹੀਂ ਦਿੱਤੀ ਸਾਨੂੰ। ਕੀ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ? ਕਹਿੰਦਾ ਅਸੀਂ ਆ ਮੈਂ ਇੱਥੇ ਕਹਿੰਦੀ ਕਿ ਲਬਨ ਚ ਹੈਲਪ ਕਰਨ। ਹੋਰ ਤਾਂ ਕੁਝ ਨਹੀਂ ਸਾਥ ਦੇ ਦਨ ਕਿ ਅਸੀਂ ਇਕੱਲੇ ਕਿੱਥੇ ਜਾਈਏ ਨੱਠਣ। ਕੋਈ ਮੋਬਾਈਲ ਵਗੈਰਾ ਵੀ ਨਾਲ ਲੈ ਕੇ ਆ। ਮੋਬਾਈਲ ਨਹੀਂ ਹੈਗਾ ਉਹਦੇ ਕੋਲ। ਸਿਰ ਬਾਈਕ ਹੀ ਆ ਉਹਦੇ ਕੋਲ ਬਾਈਕ ਦਾ ਨੰਬਰ ਹੈਗਾ PB07AN13 ਬਤਾਲੀ। ਤੇ ਦੇਖਦਾ ਹੋਵੇ ਵੀਡੀਓ ਕਿ ਕਰਨਾ ਚਾਹੁੰਦੀ ਹਾਂ ਹਾਂਜੀ ਬਸ ਇਹ ਕਿ ਜਿੰਨੂੰ ਵੀ ਲੱਭਦਾ ਆ ਮੇਰੇ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸੇ ਜਿੱਥੇ ਵੀ ਹੈਗਾ ਬਸ ਸਹੀ ਸਲਾਮਤ ਘਰ ਨੂੰ ਆਵੇ ਵੀ ਐ ਜੀਐਨਏ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਓਨਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥਰ